ਓਲੰਪਿਕ ਖੇਡਾਂ ਦੇ ਵਿੱਚ ਹੁਣ ਤੱਕ ਦੀ ਬਿਹਤਰੀਨ ਕਾਰਗੁਜ਼ਾਰੀ ਦਿਖਾਉਂਦਿਆਂ Canadian ਖਿਡਾਰੀਆਂ ਨੇ ਇਤਿਹਾਸ ਸਿਰਜ ਦਿੱਤਾ ਹੈ। ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ ਨੂੰ 12ਵਾਂ ਸਥਾਨ ਮਿਲਿਆ ਅਤੇ 15 ਵੱਖ-ਵੱਖ ਖੇਡਾਂ ਦੇ ਵਿੱਚ Canadian ਖਿਡਾਰੀਆਂ ਨੇ ਮੈਡਲ ਜਿੱਤੇ ਨੇ। ਪੈਰਿਸ ਦੇ ਵਿੱਚ ਹੋਈਆਂ ਓਲੰਪਿਕਸ ਖੇਡਾਂ ਦੇ ਵਿੱਚ ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ ਨੂੰ 12ਵਾਂ ਸਥਾਨ ਮਿਲਣ ਉੱਤੇ ਕੈਨੇਡਾ ਭਰ ਦੇ ਵਿੱਚ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ। ਐਤਵਾਰ ਨੂੰ ਖੇਡਾਂ ਦੇ ਸਮਾਪਤੀ ਸਮਾਗਮ ਦੇ ਦੌਰਾਨ ਸਮਰ ਮੈਕਿੰਤੋਸ਼ ਅਤੇ ਕੈਟਜ਼ਸਬਰਗ ਕੈਨੇਡਾ ਦੇ ਝੰਡਾ ਬਰਦਾਰ ਬਣੇ। ਖੇਡ ਆਲੋਚਕਾਂ ਮੁਤਾਬਕ ਪੈਰਿਸ ਓਲੰਪਿਕਸ ਕੈਨੇਡਾ ਦੇ ਲਈ ਯਾਦਗਾਰੀ ਹੋ ਨਿਬੜੀਆਂ, ਜਿੱਥੇ 9 ਗੋਲਡ ਮੈਡਲ, 7 ਸਿਲਵਰ ਮੈਡਲ ਅਤੇ 11 ਬ੍ਰਾਊਨਜ਼ ਮੈਡਲ Canadian ਖਿਡਾਰੀਆਂ ਦੀ ਝੋਲੀ ਦੇ ਵਿੱਚ ਪਏ। Canadian ਓਲੰਪਿਕ ਕਮੇਟੀ ਦੀ ਪ੍ਰੈਜ਼ੀਡੈਂਟ ਟ੍ਰੀਸ਼ੀਆ ਸਮਿਥ ਨੇ ਕਿਹਾ ਕਿ ਖਿਡਾਰੀਆਂ ਨੇ ਉੱਚੀ ਉਡਾਨ ਭਰੀ, ਪਰ ਕੁਝ ਮਾਮਲਿਆਂ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ। ਇਥੋਂ ਤੱਕ ਕਿ ਅਚੰਭੇ ਵੀ ਵੇਖਣ ਨੂੰ ਮਿਲੇ ਅਤੇ ਖੁਸ਼ੀਆਂ ਖੇੜੇ ਦੇ ਨਾਲ ਦਿਲ ਵੀ ਟੁੱਟੇ। ਕੈਨੇਡਾ ਨੇ ਤੈਰਾਕੀ ਦੇ ਵਿੱਚ ਸਭ ਤੋਂ ਵੱਧ ਮੈਡਲ ਜਿੱਤੇ ਅਤੇ ਸਮਰ ਮੈਕਨੇਤੋਸ਼ ਨੇ 3 ਗੋਲਡ ਮੈਡਲ ਜਿੱਤ ਕੇ ਇਤਿਹਾਸ ਸਿਰਜ ਦਿੱਤਾ। ਹੈਮਰ ਥਰੋ ਦੇ ਦੋਹਾਂ ਵਰਗਾਂ ਦੇ ਵਿੱਚ Canadian ਖਿਡਾਰੀਆਂ ਨੇ ਗੋਲਡ ਮੈਡਲ ਜਿੱਤੇ, ਜੋ ਇਤਿਹਾਸ ਦੇ ਵਿੱਚ ਪਹਿਲੀ ਵਾਰ ਸੰਭਵ ਹੋ ਸਕਿਆ। ਐਥਲੈਟਿਕਸ ਦੇ ਵਿੱਚ ਅਸਫਲ ਨਜ਼ਰ ਆ ਰਹੇ ਆਂਦਰੇ ਗ੍ਰਾਸ ਨੇ 4 ਗੁਣਾ 100 ਮੀਟਰ ਰਿਲੇ ਦੇ ਵਿੱਚ ਕਮਾਲ ਕਰ ਦਿੱਤੀ ਅਤੇ ਇੱਥੇ ਵੀ ਗੋਲਡ ਮੈਡਲ ਝੋਲੀ ਦੇ ਵਿੱਚ ਆਇਆ। ਜੂਡੋ ਦੇ ਵਿੱਚ ਕ੍ਰਿਸਟੀਆਂ ਡੈਗੂਚੀ ਨੇ ਕੈਨੇਡਾ ਦਾ ਪਹਿਲੀ ਗੋਲਡ ਮੈਡਲ ਜਿੱਤਿਆ, ਜਦਕਿ ਕੈਂਟੀ ਵਿਨਸੈਂਟ ਨੇ ਔਰਤ ਦੀ ਸਪ੍ਰਿੰਟ ਕੈਨੇ ਵਿੱਚ ਗੋਲਡ ਮੈਡਲ ਆਪਣੀ ਝੋਲੀ ਦੇ ਵਿੱਚ ਪਾਇਆ। ਦੂਜੇ ਪਾਸੇ ਡਰੋਨ ਸਕੈਂਡਲ ਦੇ ਵਿੱਚ ਘਿਰੀ Canadian ਕੁੜੀਆਂ ਦੀ ਫੁੱਟਬਾਲ ਟੀਮ ਨੂੰ ਖਾਲੀ ਹੱਥ ਘਰ ਪਰਤਣਾ ਪਿਆ। Canadian ਓਲੰਪਿਕਸ ਕਮੇਟੀ ਦੇ ਮੁੱਖ ਕਾਰਜਕਾਰੀ ਅਫਸਰ ਡੇਵਿਡ ਸ਼ੂਮਾਕਰ ਨੇ ਐਤਵਾਰ ਨੂੰ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਖੇਡਾਂ ਦੀ ਸ਼ੁਰੂਆਤ ਮੌਕੇ ਗਿਣਤੀ ਦਾ ਅੰਦਾਜ਼ਾ ਨਹੀਂ ਸੀ ਲਾਇਆ, ਪਰ ਹੁਣ ਸਮਾਪਤੀ ਮੌਕੇ ਮੈਡਲਾਂ ਦੀ ਗਿਣਤੀ ਤੋਂ ਖੁਸ਼ੀ ਹੋ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਨੇ 40 ਗੋਲਡ ਮੈਡਲਾਂ ਸਣੇ ਕੁੱਲ 126 ਮੈਡਲ ਜਿੱਤਦਿਆਂ ਪੈਰਿਸ ਓਲੰਪਿਕਸ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਚੀਨ 91 ਮੈਡਲਾਂ ਦੇ ਨਾਲ ਦੂਜੇ ਸਥਾਨ ਉੱਤੇ ਰਿਹਾ ਤੇ 45 ਮੈਡਲਾਂ ਦੇ ਨਾਲ ਜਾਪਾਨ ਤੀਜੇ ਅਤੇ ਆਸਟ੍ਰੇਲੀਆ ਚੌਥੇ ਸਥਾਨ ਤੇ ਸੀ। ਮੇਜ਼ਬਾਨ ਫਰਾਂਸ ਨੂੰ 16 ਗੋਲਡ ਮੈਡਲਾਂ ਦੇ ਨਾਲ ਪੰਜਵਾਂ ਸਥਾਨ ਮਿਲਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।